ਦੋਸਤੋ, ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਅਸੀਂ ਗੱਲ ਕਰਦੇ ਹਾਂ ਪ੍ਰਾਈਵੇਟ ਲਿਮਟਿਡ ਕੰਪਨੀ ਸਨਰਾਈਜ ਇੰਟਰਪ੍ਰਾਈਜ਼ ਗਾਗੋਵਾਲ। ਦੋਸਤੋ, ਆਪਾਂ ਇੱਥੇ ਪਹੁੰਚੇ ਹੈਗੇ। ਆਪਾਂ ਇੱਥੇ 5 HP solar motor ਦੇ ਪਿੱਲਰ ਹੈ ਜਿਹੜਾ ਤਿਆਰ ਕੀਤਾ ਹੈਗਾ। ਪਿੱਲਰ ਹੈ ਜਿਹੜਾ ਤਿਆਰ ਕੀਤਾ ਹੈਗਾ, ਤੁਸੀਂ ਦੇਖ ਸਕਦੇ ਹੋ। ਜ਼ਮੀਨ ਤੋਂ ਆਪਾਂ ਪਿੱਲਰ ਨੂੰ 1 ਫੁੱਟ ਜਾਂ 1.5 ਫੁੱਟ ਉੱਚਾ ਰੱਖਦੇ ਹਾਂ ਤਾਂ ਕਿ ਮੀਂਹ ਦਾ ਪਾਣੀ ਹੈ ਜਿਹੜਾ ਉਹਦੇ ਨਾਲ ਨਾ ਲੱਗੇ ਪੋਲ ਦੇ। ਪੋਲ ਹੈ ਜਿਹੜਾ ਆਪਾਂ ਨਟਾਂ ਦੇ ਵਿੱਚ ਕੱਸਦੇ ਹੈਗੇ। ਤੁਸੀਂ ਦੇਖ ਸਕਦੇ ਹੋ, ਮੋਟਰ ਹੈ ਜਿਹੜੀ ਆਪਾਂ ਲਾਵਾਂਗੇ, ਚਲਾਵਾਂਗੇ, ਤੁਹਾਨੂੰ ਉਹਦੀ ਵੀਡੀਓ ਆਪਾਂ ਪਾਵਾਂਗੇ। ਅਤੇ ਪੈਨਲ ਆਪਾਂ ਇੱਥੇ ਲਾਵਾਂਗੇ, 590 ਵਾਟ ਦਾ ਪੈਨਲ ਹੈ ਜਿਹੜਾ ਲਾਵਾਂਗੇ। ਉਹ ਆਪਾਂ ਜਦੋਂ ਲਾਇਆ, ਉਹ ਸਾਰੀ ਪਾਣੀ ਦੀ ਵੀਡੀਓ ਪਾਵਾਂਗੇ। ਜਿਹੜਾ ਬੋਰ ਤੁਸੀਂ ਦੇਖ ਰਹੇ ਹੋਵੋਗੇ, ਇੱਥੋਂ ਮਤਲਬ ਕਿ ਪਾਈਪ ਹੈ ਜਿਹੜੀ ਤਾਹਾਂ ਲਿਆਉਣੀ ਹੈ, ਖੂਹ ਇਹ ਚਿਣਿਆ ਹੋਇਆ ਹੈਗਾ। ਤੇ ਜਦੋਂ ਪਾਈਪ ਤਾਹਾਂ ਆ ਗਈ ਤੇ ਉਸ ਤੋਂ ਬਾਅਦ ਆਪਾਂ ਇੱਥੇ ਮੋਟਰ ਹੈ ਜਿਹੜੀ ਪਾਵਾਂਗੇ। ਤੇ ਪਾਣੀ ਦਾ ਇੱਥੇ ਵਾਟਰ ਲੈਵਲ ਹੈਗਾ ਗਾ 30 ਫੁੱਟ ਦਾ। ਤੇ ਤੁਹਾਨੂੰ ਚੱਲਦੀ ਸਾਰੀ ਦਿਖਾਵਾਂਗੇ, ਵੀਡੀਓ ਪਾਵਾਂਗੇ। ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ। ਤੇ ਜਿਹੜਾ ਵੀ ਕਿਸਾਨ ਭਰਾ ਮੋਟਰ ਲਵਾਉਣੀ ਚਾਹੁੰਦਾ ਹੈਗਾ, ਸਾਡੇ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਸਾਡੇ ਨਾਲ ਸੰਪਰਕ ਕਰੋ। ਸੋਲਰ ਜਾਣਕਾਰੀ ਲਈ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰੋ ਜੀ। ਓਕੇ, ਧੰਨਵਾਦ।